ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਤੇ ਬੱਲੂ ਨਾਲ ਪਹੁੰਚ ਚੁੱਕੇ ਆ ਅੱਜ ਆਪਾਂ। ਅੱਜ ਬੱਲੂ ਨੂੰ ਕੈਮਰਾ ਬਣਾਇਆ,
ਬੱਲੂ ਕੈਮਰਾਮੈਨ ਬਣਿਆ।
ਹਾਂਜੀ ਹਾਂਜੀ ਵੀਰ ਜੀ।
ਹੋਰ ਸੁਣਾਓ ਕੀ ਹਾਲ ਜੀ? ਠੀਕ ਠਾਕ?
ਹਾਂਜੀ ਹਾਂਜੀ ਭਾਜੀ, ਹਾਂਜੀ।
ਅੱਜ ਬੱਲੂ ਨੂੰ ਕੈਮਰਾ ਕੈਮਰਾਮੈਨ ਅੱਜ ਹਨਾ।
ਪੂਰਾ ਕੈਮਰਾਮੈਨ ਬਣਿਆ ਬੱਲੂ। ਹਾਂਜੀ,
ਹਾਂਜੀ ਹਾਂਜੀ।
ਤੇ ਬੱਲੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ?
ਅੱਜ ਬੱਲੂ ਨੂੰ ਕੈਮਰਾਮੈਨ ਬਣਾਤਾ ਆਪਾਂ ਕਿ ਨਹੀਂ?
ਹਾਂਜੀ ਹਾਂਜੀ ਭਾਜੀ।
ਮੈਂ ਕੋਈ ਨਹੀਂ, ਅੱਜ ਤੇਰੀ ਡਿਊਟੀ ਲਾਉਣ ਲੱਗੇ।
ਹਾਂਜੀ ਹਾਂਜੀ। ਹੋਰ ਸੁਣਾਓ ਤੁਸੀਂ ਠੀਕ ਠਾਕ? ਪਹਿਲਾਂ
ਕੈਮਰਾਮੈਨ ਇੱਥੇ ਕਿਹੜਾ ਮੰਤਰ ਪੜ੍ਹਨੇ ਬਣੇ।
ਨਹੀਂ ਨਹੀਂ, ਆਓ ਨਾ- ਨਾਲੇ ਅਸੀਂ ਜਾ ਸਕ ਲਈਏ।
ਬਸ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ, ਵੀਡੀਓ ਵੇਂਦੇ ਜਿਹੜੇ।
ਹਾਂ ਬਿਲਕੁਲ ਬਿਲਕੁਲ।
ਹਾਂ।
ਨਾਲੇ ਬੱਲੂ ਨਾਲ ਸਟੋਰੀਆਂ ਪਾਉਂਦਾ ਜ਼ਿਆਦਾ ਨਾ ਬੱਲੂ ਵਾਲੇ ਬਾਲੇ ਪਾਉਂਦਾ ਕਿ ਨਹੀਂ?
ਬੱਲੂ ਬੜੀਆਂ ਪਾਉਂਦਾ ਸਟੋਰੀਆਂ ਭਾਜੀ, ਇਹ ਲਿਆ ਰਹਿੰਦਾ। ਤੇ ਹੋਰ ਸੁਣਾਓ ਤੁਸੀਂ ਠੀਕ ਠਾਕ?
ਮੇਰਾ ਮੇਰਾ ਮੇਰਾ
ਚਲੋ ਮੇਰਾ ਚਾਹੀਦੀਆਂ, ਵਾਹਿਗੁਰੂ ਦੀ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਦੀ।
ਹੋਰ ਕਿਵੇਂ ਚੱਲ ਰਿਹਾ ਕੰਮ?
ਮੈਂ ਕਿਹਾ ਕੰਮ ਤੇ ਸੰਦੀਪ ਭਾਜੀ ਕਹਿਣਾ ਝੂਠ ਮਾਰਨ ਵਾਲੀ ਗੱਲ ਵਾ, ਸਵੇਰ ਦੇ ਨਾ ਚਾਰ ਪਸ਼ੂ ਵੇਚਤੇ ਆ।
ਮੇਰੇ ਕੋ ਪਤਾ ਗੱਲ ਲੱਗੀ ਆ।
ਤੁਹਾਨੂੰ ਮੈਂ, ਤੁਸੀਂ ਮੈਨੂੰ ਕਿਹਾ ਵੀ ਮੈਂ ਹੁਣ ਮੁੜ ਜਾਣਾ ਵਾ, ਮੈਂ ਕਿਹਾ ਨਹੀਂ ਭਾਜੀ ਨੂੰ ਹਾਂ ਕੀਤੀ ਆ ਤੇ ਆਜੋ।
ਹਾਂਜੀ, ਬਾਕੀ ਇਹ ਬੜਾਈ ਵਾਲੀ ਗੱਲ ਨਹੀਂ, ਹੁਣ ਪਸ਼ੂ ਕੁਆਲਿਟੀ ਦਿੰਦੀ ਆ।
ਭਾਜੀ ਇਹੋ ਜਿਹੀਆਂ ਅੱਜ ਤੋਕੜ ਗੱਭਣ ਨੀਲੀ ਰਾਵੀ ਦੀ, ਕਈ ਬੰਦੇ ਕਹਿੰਦੇ ਨਾ ਆਡੇ ਆਡੇ ਤੇ ਪਚਾਸੀ ਹਜ਼ਾਰ ਦੀ ਆ, ਛਪੰਜਾ ਹਜ਼ਾਰ ਦੀ ਮੈਂ ਘਲਾਈ, ਪੰਜਾਂ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ।
ਹਾਂ, ਵਾਹ ਜੀ ਵਾਹ ਵਾਹ ਵਾਹ।
ਤੇ ਇੱਕ ਉੱਚੇ ਬੱਚੇ ਵਾਲੀ ਮੈਂ ਸੀ, ਇੱਕ ਸੱਜਰ ਗਾਂ, ਇੱਕ ਤਾਜੀ ਝੋਟੀ ਸੂਈ ਸੀ, ਜੋੜਾ ਝੋਟੀਆਂ ਦਾ ਆਇਆ ਸੀਗਾ, ਉਹ ਦੇਤਾ ਮਾਲ ਅਸੀਂ।
ਚਲੋ ਠੀਕ ਆ,
ਤੇ ਤੁਹਾਨੂੰ ਪਤਾ ਹੁਣ ਖਿੱਚਵਾ ਤੇ ਗਾਹਕ ਆਉਂਦਾ, ਤੇ ਤੁਸੀਂ ਕਿਹਾ ਮੈਂ ਮੁੜ ਜਾਂਦੇ, ਮੈਂ ਕਿਹਾ ਨਹੀਂ, ਅੱਗੇ ਦੋ ਵਾਰ ਮਿਸ ਪੈ ਗਿਆ, ਕਿਉਂਕਿ ਇੱਕ ਦੋ ਤਿੰਨ ਦਿਨ ਵਿਆਹ ਸੀ, ਮੁੜ ਕੇ ਮੇਲਾ ਸੀਗਾ।
ਗਾ ਗਾ ਨਾ ਗਾ ਗਾ। ਨਹੀਂ ਨਹੀਂ, ਚਲੋ ਕੋਈ ਨਹੀਂ, ਬਿਲਕੁਲ ਜੀ।
ਹਾਂਜੀ, ਤੇ ਆ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ, ਬਾਬੇ ਦੀਪ ਸਿੰਘ ਦੀ ਬੜੀ ਮਿਹਰ ਵਾ, ਸਾਰਿਆਂ ਦਾ ਹੀ ਕੰਮ ਮਾਲਕ ਸੱਚੇ ਪਾਤਸ਼ਾਹ ਚਲਾ ਕੇ ਰੱਖੇ।
ਚਲੋ ਚਲੋ ਐਂ ਹੀ ਆ, ਮੇਰਾ ਮੇਰਾ ਹੀ
ਹਰ ਇੱਕ ਬੰਦਾ ਮਿਹਨਤ ਲਈ ਕਮਾਈ ਕਰਨ ਡੰਗਰ ਲਿਆਉਂਦਾ, ਹਰ ਇੱਕ ਦਾ ਬੰਦੇ ਦਾ ਕੰਮ ਚੱਲੇ ਵਧੀਆ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਕਰੀ ਸ਼ੁਰੂ ਜੀ ਫਿਰ।
ਚਲੋ ਜੀ,
ਬੱਲੂ ਜੀ ਤੁਸੀਂ ਹੁਣ ਇੱਧਰ ਆ ਜਾਓ, ਹੁਣ ਅਸੀਂ ਕੈਮਰਾ ਅਸੀਂ ਫੜ ਲੈਂਦੇ ਹਾਂ।
ਚਲੋ ਚਲੋ, ਅੱਜ ਭਾਜੀ ਕੱਲੇ ਆ।
ਆ ਜਾਓ, ਕੋਈ ਨਹੀਂ, ਅੱਜ ਕੱਲ੍ਹ ਹੀ ਆ।
ਚਲੋ ਅੱਗੋਂ ਬੱਲੂ ਗਾੜੀ।
ਤੇ ਚਲੋ ਬੱਲੂ ਮੂੰਹ ਦਿਖਾ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਚਲੋ ਹੋਰ ਸਭ ਠੀਕ ਠਾਕ?
ਹਾਂਜੀ ਵਧੀਆ ਵਧੀਆ ਭਾਜੀ, ਹੋਰ ਸੁਣਾਓ?
ਚਲੋ ਕਰੀ ਸ਼ੁਰੂ, ਦੱਸੋ ਬਾਈ ਜੀ ਫਿਰ।
ਹਾਂ ਸ਼ੁਰੂ ਕਰੀਏ ਭਾਈ।
ਭਾਜੀ ਝੋਟੀ ਤੇ ਇਹ ਵੀ ਵੇਗੀ ਆ, ਦੋਂਦੀ ਕੱਟੀ ਭਾਜੀ।
ਲੈ
ਦੋਂਦੀ ਕੱਟੀ ਆ ਭਾਜੀ ਯਾਰ।
ਯਾਰ ਆਹ ਫਿਰ ਤੁਸੀਂ ਗਰਦਾਰੀ ਕੀਤੀ ਹੈ।
ਨਹੀਂ ਭਾਜੀ, ਬੰਦੇ ਧੱਕੇ ਨਾਲ ਪੰਜ ਹਜ਼ਾਰ ਸਾਈ ਖਾਤੇ 'ਚ ਪਾ ਗਏ। ਪਹਿਲਾਂ ਤੇ ਬੋਲਾ ਦਸ ਕਿਲੋ, ਦੋ ਦੰਦ ਕੱਟੀ, ਪਿਓਰ ਵੱਡੀ ਵੇਖ ਹਾਂ ਦੇਤੀ ਇਹ ਵੀ।
ਨਹੀਂ ਯਾਰ ਵਾਹ, ਮੈਂ ਨਾ ਕਾਹਦੀਆਂ ਬਾਤਾਂ।
ਝੂਠ ਨਹੀਂ ਮੈਂ ਮਾਰਨਾ।
ਚਲੋ ਹੁਣ ਜਿਹੜੇ ਲੈ ਗਿਆ ਵਾ ਠੀਕ ਆ।
ਵੇਖੋ ਭਾਜੀ, ਪਤਾ ਗੱਲ ਕੀ ਆ, ਆਪਾਂ ਹੁਣ ਝੋਟੀ ਵੇਗੀ ਆ, ਇਹਦਾ ਰੇਟ ਪਾ ਦਈਏ, ਮਜ਼ਾ ਨਹੀਂ ਕੋਈ ਹਨਾ।
ਹਾਂਜੀ, ਨਹੀਂ ਨਹੀਂ ਨਹੀਂ, ਨੋ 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 ਨੋ,
ਝੋਟੀ ਬੰਦੇ ਚੋ ਕੇ ਪੰਜ ਹਜ਼ਾਰ ਸਾਈ ਦੇ ਗਏ, ਉਹਨਾਂ ਸਵੇਰੇ ਖੜਨੀ ਆ।
ਜਾਣ ਦੋ।
ਹਾਂਜੀ, ਦੇਤੀ ਆ ਇਹ।
ਚਲੋ ਆ ਜਾਓ ਉਧਰ ਸ਼ੁਰੂ ਕਰੀਏ।
ਹਾਂਜੀ, ਇਹ ਝੋਟੀ ਦੇਤੀ ਆ। ਹੁਣ ਆਪਣੇ ਕੋਲ ਵਾਲੇ ਮੌਕੇ ਤੇ ਜਿਹੜੇ ਵੀਡੀਓ ਬਣਾਉਣ ਵਾਲੇ ਚਾਰ ਪਸ਼ੂ,
ਬੋਲੋ। ਦੋ ਗਾਵਾਂ ਦੋ ਮੱਝਾਂ।
ਹਾਂ ਦੋ ਮੱਝਾਂ ਦੋ ਗਾਈਆਂ।
ਚਲੋ ਬਸ, ਬਾਕੀ ਬੱਲੋ ਨੇ ਕਿਰਪਾ ਹੋਵੇ ਇੱਥੇ ਵਾਧੂ, ਇਹ ਨਹੀਂ
ਹਾਂਜੀ ਚਾਰ ਪਸ਼ੂ ਆਪਣੇ ਚੱਲ ਗਏ, ਪਸ਼ੂ ਆਪਾਂ ਨੌ ਇਕੱਠੇ ਕੀਤੇ ਸੀ।
ਹਾਂ ਹਾਂਜੀ ਆਪ।
ਭਾਜੀ ਯਕੀਨ ਕਰਿਓ, ਚਾਰ ਤੇ ਤਿੰਨ ਸੱਤ ਪਸ਼ੂ ਕੱਲ ਦੇ ਦੇਤੇ ਆ, ਬਾਕੀ ਆ ਆਪਣੇ ਕੋਲ ਖੜੇ ਸੀ।
ਇਹ ਕੱਪੜਾ ਆ ਜਾਓ ਕਰਾਂ ਦੇ।
ਹਾਂਜੀ ਗੱਭਣ ਮੱਝ ਭਾਜੀ ਆ।
ਦੇਖੋ ਮੈਂ ਤਿਆਰ
ਲੋ ਵੇਖੋ ਜੀ, ਮੈਨੂੰ ਮਾਰ ਲਾ ਤੇ ਕੁੱਤੇ।
ਕਾਲੀ ਬੰਬ ਮੇਰੀ ਝੋਟੀ ਤੇ ਜੇ ਸੂਏ ਭਾਜੀ
ਚਲੋ ਉਠੋ ਵੀ।
ਚਲ ਚਲੋ ਚਲੋ ਚਲੋ
ਮਜ਼ਾਕ ਮਜ਼ੂਕ ਤੇ ਚੱਲ ਜਿਹੜਾ ਹੈਗਾ ਹੀ ਹੈਗਾ ਵਾ। ਮੈਂ ਵੀ ਭਾਜੀ ਵੇਖੋ ਬੜੀ ਖਰੀ।
ਆ ਵਾਹ ਜੀ ਵਾਹ, ਨਹੀਂ ਚੱਡਾ ਬੜਾ ਸੋਹਣਾ ਹੈ।
ਹਾਂਜੀ,
ਠੀਕ ਆ ਜੀ।
ਜਿੱਥੇ ਬੱਲੂ ਨੂੰ ਨਾਲ ਹੋਣ ਤਾਂ ਉੱਥੇ ਪਸ਼ੂ ਨਹੀਂ ਮੁੱਕ ਸਕਦੇ।
ਨਹੀਂ
ਨਹੀਂ ਨਹੀਂ ਭਾਜੀ,
ਆ ਜਾਓ।
ਭਾਜੀ, ਬੜੇ ਪਸ਼ੂ ਡੱਕੇ ਲੱਗੇ।
ਭਾਜੀ ਡ- ਡੱਕੇ ਲੱਗੇ ਮਾਲ ਉਸੇ ਵੇਲੇ ਆਉਂਦਾ ਤੇ ਮਿੰਟੋ ਮਿੰਟੀ ਮਾਲ ਵੇਚਣਾ ਆਪਣਾ।
ਹਾਂ ਆ ਜਾਓ। ਬਾਜ ਜੀ, ਬਸ ਬਸ ਬਸ। ਆ ਬੱਲੂ ਹੁਣ ਲਾਈ ਨਾ ਕਹਣਾ।
ਬਲੂ ਦਾ ਤੇ ਬਲੂ ਦਾ ਭਾਈ ਤੀਜਾ ਕਿਹੜਾ ਹੋ ਗਿਆ ਸਵੇਰ ਦਾ ਇੱਥੇ।
ਅੱਛਾ, ਮਾਲ ਗਾਂ ਵੀ ਗਾਂ ਵੀ ਇੱਥੇ ਲੈ ਕੇ ਆਉਣਾ।
ਭਾਜੀ ਨੇ ਗਾਹਕ ਨਹੀਂ ਲਿਆਉਣਾ ਨਾ ਇਹਨੂੰ ਮੈਂ ਕਦੇ ਕਿਹਾ ਇਹ ਗਾਹਕ ਲੈ ਕੇ ਆਈ।
ਠੀਕ ਆ,
ਨਾ ਨਾ, ਇਹ ਗੱਲ ਉਹਨੂੰ ਪੁੱਛ ਲਓ ਭਾਵੇਂ, ਮਈਆਂ ਦਵਾਤੀਆਂ ਨੂੰ ਮੈਂ ਕਦੇ ਕਿਹਾ ਨਹੀਂ ਗਾਹਕ ਲੈ ਕੇ ਆਈ।
ਠੀਕ ਆ, ਬਸ ਠੀਕ ਆ।
ਹਾਂਜੀ, ਗਾਹਕ ਸੱਚੇ ਪਾਤਸ਼ਾਹ ਦੀ ਉਦਾਂ ਮਿਹਰ ਚੱਲਦੀ ਹੈ।
ਨਹੀਂ ਠੀਕ ਆ, ਠੀਕ ਆ, ਠੀਕ।
ਹਾਂਜੀ ਭਾਜੀ, ਮੈਂ ਬੜੀ ਚੰਗੀ ਆ, ਸਿੰਘ ਸੁੰਗ ਬੜਾ ਨਿੱਕਾ ਮੈਂ ਦਾ।
ਹਾਂਜੀ। ਹੂੰ ਹੂੰ
ਤੇ ਆਪਾਂ ਜਿੱਥੋਂ ਅੱਛਾ ਮੈਂ ਆਪਣੇ ਰਿਸ਼ਤੇਦਾਰਾਂ ਕੋਲ ਲਈ ਤੇ ਖਾਸ ਲਈ, ਖਾਸੋਂ ਖਾਸ ਲਈ, ਉਹ ਦੂਰ ਦੀ ਨਹੀਂ, ਖਾਸੋਂ ਖਾਸ ਹੀ ਹੁੰਦੀ ਆ, ਘਰ ਤੇ ਹੀ ਬਿਲਕੁਲ ਹੀ ਇੱਥੋਂ ਕੁੰਡੀ ਕੜਕ।
ਅੱਛਾ, ਖਾਸ ਖਾਸ। ਹਾਂ,
ਹਾਂ, ਚੱਕਰ ਵੀ ਮੈਂ ਆਪਣੇ ਮਾਮੇ ਦੇ ਘਰ ਦੀ ਆਏ ਦਿੰਦਾ ਨਹੀਂ, ਧੱਕੇ ਨਾਲ ਲੈਂਦੀ ਉਹ ਕੋ ਉਹਨੇ ਘਰ
ਆਹ ਇਹ ਕੀ ਚੱਕਰ ਹੈ? ਉੱਥੋਂ ਹੀ ਭੰਗਾਲੀ ਤੋਂ।
ਹਾਂਜੀ ਹਾਂਜੀ
ਰੱਖੀ, ਦੁੱਧ ਦਿੰਦੀ ਚੌਦਾਂ ਕਿਲੋ।
ਵਾਹ। ਅੱਛਾ,
ਕਹਿੰਦਾ ਮੈਂ ਆਪਣੇ ਘਰ ਰੱਖਣੀ ਤੇ ਮੈਂ ਕੱਲ ਧੱਕੇ ਨਾਲ ਲੈਂਦੀ, ਮੈਂ ਕਿਹਾ ਮੈਂ ਖੜਨੀ ਖੜਨੀ ਆ,
ਚਲੋ ਜਾਓ ਨਾ ਫਿਰ, ਬੋਲੋ।
ਗਰੰਟੀ ਵਾਲੀ ਆ। ਮੁੱਲ ਇਹਦਾ ਪਚਾਸੀ ਹਜ਼ਾਰ ਜੋ, ਅੱਸੀ ਹਜ਼ਾਰ ਦੀ ਦੇ ਦਾਂਗੇ,
ਹੂੰ
ਭਾਜੀ, ਅੱਸੀ ਤੋਂ ਹੋਰ ਦੋ ਹਜ਼ਾਰ ਘੱਟ ਕਰ ਦਾਂਗੇ ਭਾਜੀ।
ਪੂਰੇ ਪਝੱਤਰ ਦੀ ਯਾਰ, ਜਾਣ ਦੋ, ਹਾਂ
ਦੇ ਦਾਂਗੇ ਭਾਜੀ,
ਚਲੋ ਦੇ ਦਾਂਗੇ ਭਾਜੀ।
ਜਾਣ ਦੋ ਬਸ
ਹਾਂ ਨਾ
ਜੈਸ ਨੋ ਦੇ ਦਾਂਗੇ।
ਕਰ।
ਕੰਮ ਨਿਬੇੜ ਦਾਂਗੇ।
ਚਲੋ ਆਹਾ।
ਮੈਂ ਤੁਹਾਡੇ ਆਂਦਿਆਂ ਪਸਮਾਈ ਆ, ਪਰ ਏਦਾਂ ਹੀ ਆ ਬਰਸਣ ਗਾੜੀ ਖਿਲ ਰਿਹਾ ਨਾ, ਏਦਾਂ ਮੁੱਠ ਕ ਬਰਸਨ ਪਾਉਣਾ ਵਾ।
ਹਾਂ, ਪਸਮਾਈ ਆ। ਅੱਛਾ, ਤੋ ਤੋ ਤੋਕੜੀ ਆ।
ਨਹੀਂ ਭਾਜੀ, ਝੋਟੀ ਤਾਜੀ ਸੂਈ ਆ, ਮਹੀਨੇ ਕੁ ਦੀ, ਬੱਚਾ ਮਰਿਆ ਵਾ, ਕੋਈ ਪਹਾੜਾ ਨਹੀਂ, ਕੱਖ ਨਹੀਂ ਪਾਉਣਾ, ਏਦਾਂ ਪੱਠੇ ਰੁੱਗ ਲਿਆ ਕੇ ਗਾੜੀ ਸੁੱਟ ਕੇ ਨਾ ਚੋ ਲੈਣੀ ਆ।
ਹਾਂ। ਹੂੰ
ਦੁੱਧ ਇਸ ਲਈ ਅੱਠ ਕਿਲੋ ਆ, ਠੰਡਾ ਕਰਕੇ ਖਾਣ ਵੇਖੋ।
ਖੋਲੋ। ਲੋ ਜੀ, ਅੱਠ ਕਿਲੋ ਦੁੱਧ ਆ।
ਹਾਂਜੀ,
ਆ ਚੈੱਕ ਕਰੋ ਜੀ ਕਰਾਂ ਦੇ ਸਿੰਘ ਵੀ ਵੇਖ ਲਓ ਕਰਾਂ ਦੇ। ਐ ਬੱਲੂ ਦੇ ਸਿਰ ਖੜਿਆ, ਬੱਲੂ ਵਾਲਾ ਵਾਂਗੂ,
ਮਈਆਂ ਭਾਜੀ ਬੜੀਆਂ ਬੜੀਆਂ ਚੰਗੀਆਂ ਸੀ, ਭਾਅ ਬੜੇ ਚੰਗੇ ਸੀ ਮਈਆਂ ਦੇ, ਮਈਆਂ ਵੇਖ ਗਈਆਂ।
ਹਨਾ ਜੀ। ਹਾਂ, ਬੱਲੂ ਬੱਲੂ ਵਾਲ ਵੇ ਲੱਗੇ।
ਵਾਲ ਨੇ ਭਾਜੀ ਅੱਜ ਰੁਪਈਆ ਲਾਇਆ ਸੌ।
ਅੱਛਾ ਬੱਲੂ,
ਆਹੋ
ਹਾਂਜੀ।
ਆ ਕਿਹੜਾ ਰੁਪਈਆ ਸੌ ਲਾ ਕੇ ਆਇਆ?
ਨਹੀਂ, ਅੱਜ ਅੱਜ ਡੰਗਰ ਲਾਇਆ ਤਿੰਨ ਤੇ ਤਿੰਨ ਚਾਰ ਲਾਏ, ਤਿੰਨ ਕਿਹੜੇ ਫਿਰ ਇੱਥੇ ਹੋਏ ਆ।
ਨਹੀਂ, ਵਾਲ ਦੇ ਵਾਲਾਂ ਦੀ ਗੱਲ ਕਰਦਾ ਇਹ।
ਵਾਲ ਨਹੀਂ ਗੱਲ ਕਰਦੇ, ਉਹ ਵਾਲ ਤੁਹਾਨੂੰ ਪਤਾ ਫਿਰ ਏਦਾਂ ਹੀ ਇਹ ਵਾਲ ਫਿਰ ਬਣਾਉਣੇ ਪੈਂਦੇ ਨਾਲ।
ਹਾਂ, ਵਾਲ ਵਾਲ ਰੱਖਣੇ ਮੈਨੇ ਬਾਈ ਕਿ ਨਹੀਂ? ਠੀਕ ਆ। ਚੁਆਈ ਚੋਈ ਪਿੰਦੇ ਜੀ ਵਧੀਆ,
ਚਵਾਈ ਦੇ ਇੱਕ ਨੰਬਰ ਦੀ ਭਾਜੀ ਇਹਦੀ।
ਭਾਜੀ, ਕਦੇ ਭੂਰ ਛੱਟਾ ਹੀ ਨਹੀਂ, ਦੁੱਧ ਪਾਣੀ ਨਹੀਂ ਤੇ ਅੱਠ ਕਿਲੋ ਮਹੀਂ ਥੱਲੇ ਦੁੱਧ ਜੋ, ਕੋਈ ਭੂਰ ਛਟਾ ਨਹੀਂ ਭਾਜੀ।
ਇੱਕ ਨੰਬਰ, ਇੱਕ ਨੰਬਰ। ਲਾ ਠੀਕ ਆ। ਨਹੀਂ ਠੀਕ ਆ, ਨਹੀਂ ਨਹੀਂ ਦੇਖੀ ਨਹੀਂ ਆ ਆ
ਹਾਂਜੀ, ਤੇ ਕੋਈ ਭਾੜਾ ਭੂੜਾ ਨਹੀਂ ਖਾਂਦੀ, ਉਦਾਂ
ਉਹ
ਬਸ ਠੀਕ ਆ।
ਹੀ
ਕਿਤੇ ਕਿਤੇ ਪਰਸਨਾ ਹੀ ਮਾੜਾ ਜਿਹਾ ਕਿਤੇ
ਉਧਰ
ਉਦਾਂ ਹੀ ਹੋ ਰਹਿਣ ਦੇ।
ਕਿਤੇ ਵਿਖਾ ਲਈਏ।
ਆ ਵੇਖੋ।
ਬੜੀ ਚੋਣ ਚੰਗੀ ਆ।
ਜੈ ਜੀ, ਬਸ ਬੋ ਜਾਣ ਦੋ।
ਉਹ ਭਾਜੀ ਜਾਇਜ਼ ਹੀ ਕਰ ਦਾਂਗੇ, ਛੋਟਾ ਜਿਹਾ ਮੁੱਲ, ਮਈਆਂ ਬੜੀ ਬੜੀ ਜਾਇਜ਼ ਪਾਉਣੀਆਂ ਸੀ।
ਹੂੰ
ਮੁੱਲ ਇਹਦਾ ਹੈਗਾ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਦੇ ਦਾਂਗੇ,
ਹਾਂ ਬੱਲੂ ਜਾਣ ਦੋ, ਬਸ ਠੀਕ ਆ।
ਪਚਵੰਜਾ ਹਜ਼ਾਰ ਦੀ ਦੇਣਾ ਭਾਜੀ।
ਬਵੰਜਾ ਦੀ
ਪੰਜਾਹ ਦੀ
ਚਲੋ ਠੀਕ ਆ ਜੀ ਭਾਜੀ।
ਜਾਨ ਦੀ ਏ,
ਇੱਕ ਤਾਂ ਇੱਧਰ
ਜਾਣ ਦੋ।
ਜਾਨ ਦੀ
ਕਰਕੇ
ਆ ਬੱਲੂ ਬੜਾ ਖੁਸ਼ ਹੈ ਕਿ ਨਹੀਂ?
ਜੀ। ਕੋਈ ਗੱਲ ਨਹੀਂ ਭਾਜੀ, ਮੈਂ
ਰੌਣਕ ਮੇਲਾ ਪੂਰਾ ਲੱਗਦਾ ਕਿ ਨਹੀਂ?
ਉਹ ਭਾਜੀ ਇਹਦੇ ਬੋਲੀ ਚੱਲਦੀ
ਕਹਿੰਦਾ
ਬੋਲ।
ਯਕੀਨ ਕਰੋ ਸਵੇਰੇ ਨਾ ਗੱਡੀ ਤੇ ਜੋੜਾ ਮਈਆਂ ਦਾ ਲੱਥਾ, ਵੀਰ ਹੋਣੀ ਖਲੋਤੇ, ਮੈਂ ਕਿਹਾ ਮੈਂ ਭਾਜੀ ਸੰਦੀਪ ਨੂੰ ਕਿਹਾ, ਉਹ ਕਹਿੰਦਾ ਯਾਰ ਜਾਣਦੇ ਸੀ ਵੀਰ ਦੀ ਰੋਜ਼ ਵੀਡੀਓ ਵੇਖਦੇ ਅਸੀਂ, ਫੋਨ ਕਰ ਦਿੰਦੇ ਭਰਾ, ਕਹਿੰਦਾ ਨਹੀਂ ਦੇਣੀ ਤੇ ਮੈਂ ਕਿਹਾ ਲੈ ਜਾਓ।
ਹੂੰ ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਵੇਖੋ ਕਰਾਂ ਦੀ ਗਾਂ ਗੱਪਣਾ
ਸੂਈ ਭਾਜੀ
ਇਹ ਸੂਈ ਸੂਈ ਭਾਈ ਸੂਈ।
ਤਾਂ ਬਾਕੀ ਕੋ ਇਹ ਥਾਣ ਵੇਖੋ, ਮੈंने ਕਾਰੀਆਂ ਬਾਤਾਂ ਵਾਹ ਜੀ।
ਮਗਰ ਇਹਦੇ ਵਛਾ ਤੇ ਅੱਠਾਂ ਦਿਨਾਂ ਦੀ ਸੂਈ ਜੋ।
ਹਾਂ, ਕਿੰਨਾ ਫਿਰ ਦੁੱਧ ਆ ਜੀ?
ਦੁੱਧ ਭਾਜੀ ਗਾਂ ਦੇ ਥੱਲੇ ਉੱਨੀ ਕਿਲੋ, ਪਰ ਸਾਡੇ ਘਰੋਂ ਕੋਈ ਸਤਾਰਾਂ ਕਿਲੋ ਦੀ ਗਾਰੰਟੀ ਤੇ ਦਵਾਂਗੇ ਵੈੜ।
ਬੱਲੇ ਬੱਲੇ, ਬਸ ਠੀਕ ਆ ਜੀ।
ਹਾਂ, ਕੱਲ ਹੀ ਆਈ, ਵੇਖੋ ਲੇਵਾ, ਵੇਖੋ ਤੋਰਾ, ਵੇਖੋ ਵੈੜ ਦਾ ਕਰਦੀ ਕਿ ਨਹੀਂ ਯਾਰ ਇਹਨਾਂ।
ਵੇਖੀ ਜਰਾ। ਨਹੀਂ ਠੀਕ ਆ। ਬੱਲੂ ਲਿਆ ਮੋੜ।
ਵੇ ਵੇਖੋ ਸ਼ਿਕਾਰੀ ਕਿੰਨੇ ਪ- ਪਾਲੇ ਤੇ ਤੇ ਦੁੱਧ ਪਿਆ ਪਿਆ ਕੇ ਸ਼ਿਕਾਰੀ ਭਾਵੇਂ ਕਿੰਨੇ ਪਿਆਲੇ।
ਅਰੇ ਹਾਂਜੀ,
ਸੰਦੀਪ ਵੀਰ ਖਿਲਾ ਦੋ ਗਾਂ ਨੂੰ, ਥਣਾਂ ਤੇ ਕੈਮਰਾ ਮਾਰੀ ਹੈ ਕਿ ਨਹੀਂ
ਆਹਾ, ਬਾਲੇ ਹੱਥ ਦੇ ਥਾਣਾ ਬਾਈ, ਬਾਲੇ ਹੱਥ ਦੇ।
ਹੈ? ਵੀਹ ਬਾਈ ਲੀਟਰ ਵੈੜ ਨੇ ਦੁੱਧ ਦੇਣਾ। ਕੱਲ ਹੀ ਵੈੜ ਆਈ ਆ, ਦੁੱਧ ਅਠਾਰਾਂ ਉੱਨੀ ਕਿਲੋ ਆ, ਪਰ ਪਿੰਡ 'ਚ ਜਾਂਦੀ ਕਿਲੋ ਘੱਟ
ਵੇ- ਵੇਖੋ
ਨਹੀਂ ਠੀਕ ਆ,
ਦੱਸਾਂਗੇ।
ਹੋਰ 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 ਕਰ ਦਵਾਂ ਜੀ।
ਹਾਂਜੀ,
ਜਾਣ ਦੇ ਬੱਲੂ, ਬੋਲ ਇੱਥੇ ਮੁੱਲ ਬੋਲੋ।
ਗਾਂ ਦਾ ਤੇ ਭਾਵੇਂ ਸੱਤਰ ਹਜ਼ਾਰ ਰੁਪਈਆ ਮੰਗ ਲਈਏ, ਆਪਾਂ ਕਹਿੰਦੇ ਬਾਹਠ ਹਜ਼ਾਰ ਦੀ ਦੇ ਦਈਏ,
ਹਾਂਜੀ ਬੱਲੂ, ਇੱਕੋ ਹੀ ਗੱਲ,
ਹਾਂਜੀ, ਤਿੰਨ ਹਜ਼ਾਰ ਰੁਪਏ ਹੋਰ ਛੱਡ ਦਾਂਗੇ ਭਾਜੀ।
ਪੂਰੇ ਪਚਵੰਜਾ ਦੀ।
ਜਾਨ ਬਾ ਠੀਕ ਆ।
ਹਾਂ, ਪੂਰੇ ਪਚਵੰਜਾ ਦੀ।
ਆ ਹੋਈ ਗੱਲ ਇੱਥੇ ਆ ਨਹੀਂ ਆ ਗੱਲ ਨਹੀਂ ਠੀਕ ਆ।
ਵੇਖੋ ਗਾਂ ਦਾ ਤੋਰਾ ਭਾਜੀ, ਵੇਖੋ ਗਾਂ,
ਆ ਕੀਤੀ ਬ- ਭਿੰਦੇ ਨੇ ਗੱਲ।
ਵੇਖ ਥਣ, ਵੇਖ ਗਾਂ ਨੂੰ
ਇਹ ਬੱਲੂ ਇਹ ਗੱਲ ਆ, ਕਿਤੇ ਕਿਤੇ ਭਿੰਦਾ ਨਾ ਭੁੰਜੇ ਲਾ ਦਿੰਦਾ ਕਿ ਨਹੀਂ, ਆਪਣਾ ਨੂੰ ਵੱਧ ਥੱਲੇ ਰੇਟ ਸੁੱਟ ਦਿੰਦਾ,
ਹਾਂ,
ਭਾਜੀ। ਕਹਿ ਵੀ ਬੜੀ ਦਾਦੇ ਦੀ ਮਿਹਰ ਸੱਚੇ ਪਾਤਸ਼ਾਹ ਦੀ, ਬੜਾ ਵੀਰ ਪਿਆਰ ਕਰਦੇ ਆ ਤੇ ਭਾਅ ਨਹੀਂ ਦੇਣੀਆਂ ਵਾ।
ਸਹੀ ਹੈ ਕਿ ਨਹੀਂ? ਨਹੀਂ ਹੁਣ ਬੱਲੂ ਨੇ ਆਈਡੀਆ ਵੀ ਕਿ ਮਤਲਬ ਕਿ ਠਾਠ ਦੀ ਕਰਨਾ ਸੀ ਤੇ ਮੇਰਾ ਵੀ ਤੁਸੀਂ ਸਿੱਧਾ ਹੀ ਸਾਨੂੰ ਭੁੰਜੇ ਲਾ ਲਾ ਕਿ ਜਾਣ ਤੋਂ ਗਏ ਨਹੀਂ।
ਮੈਂ ਝੂਠ ਹੀ ਮਾਰੋਗੇ। ਆ ਆ ਗਈ ਇਹਦਾ ਡੱਬੀ ਦਾ ਅੱਜ ਬੱਚਾ ਭਾਜੀ ਵਿਖਾ ਦਿਓ, ਤਾਜ਼ਾ ਬੱਚਾ ਜੋ।
ਲਓ ਜੀ ਬੱਚੇ ਚੈੱਕ ਕਰ ਲਓ ਜੀ, ਆ ਵੇਖੋ।
ਹੁਣ ਨਾ ਝੋਟੀਆਂ ਦੋ ਸੂਈਆਂ ਹੋ ਲਈਆਂ, ਆਪਾਂ ਉੱਥੇ ਉੱਥੇ ਜਾਣਾ ਤਾਂ ਮਿੰਟ ਮਿੰਟ ਹੀ ਕਹਿਣ ਦੇ ਮਜਰਾ
ਹੈਂ
ਇਹਦੀ ਭਾਜੀ ਜਰਸੀ
ਤੇ ਦੋ ਝੋਟੀਆਂ।
ਜਰਸੀ
ਤੇ ਮਗਰ ਵਛੀ ਤੇ ਦੁੱਧ ਪੰਦਰਾਂ ਕਿਲੋ ਮਗਰ ਵਛੀ।
ਵੱਛੀ ਮਗਰ। ਲਓ ਜੀ ਕਾਲੀ ਗਾਂ ਡੱਬੀ ਵੱਛੀ, ਚੱਲਣ ਤੋਂ ਕਰਾਂ ਦੇ।
ਲੇਵਾ ਵੇਖੋ,
ਆ ਵੇਖੋ ਵੇ ਲੈ ਵਾ।
ਲੇਵਾ ਵੇਖੋ ਤੇ ਦੁੱਧ ਪੰਦਰਾਂ ਕਿਲੋ, ਕੋਈ ਰੱਸੀ ਨਹੀਂ ਪਾਉਣੀ ਦੋਵਾਂ ਨੂੰ, ਐਂ ਚੋਣੀਆਂ ਦੋਵੇਂ।
ਹਾਂ ਠੀਕ, ਅੱਛਾ ਐਂ ਵਾਹ ਜੀ ਵਾਹ।
ਉਨੀ ਕੁ ਵੈੜ ਦੀ ਜਿੰਨਾ ਲੇਵਾ ਲਈ ਫਿਰਦੀ ਭਾਜੀ।
ਬੱਲੂ ਸਾਲੇ ਦੇ ਕੁੱਤੇ ਕਿੰਨੇ ਹੋ ਗਏ ਨਹੀਂ ਤੇ ਬਾਕੀ ਇੰਜ ਨਾ ਦੁੱਧ ਦੁੱਧ ਪਾਉਂਦੇ ਰਹਿੰਦੇ ਤਾਂ ਕਰੇ ਹਰੇਕ ਨੂੰ ਆਸ ਹੁੰਦੀ ਹੈ ਕਿ ਨਹੀਂ?
ਉੱਥੇ ਭਾਜੀ ਇਹਦੇ ਇਹ ਤਾਂ ਆਪਣਾ ਪਤਾ ਡੰਗਰ ਡੁੰਗਰ
ਹਾਂਜੀ, ਹਰ ਹਰ ਇੱਕ ਨੂੰ ਆਸ ਆ
ਹਾਂ
ਛੱਡਦੇ ਰਹਿੰਦੇ ਆ
ਆਸ।
ਹਰੇਕ ਆ ਆਸ ਆਸ ਨੂੰ ਬੱਲੂ ਖਾਈਏ, ਸੁੰਬਾ ਥਾਣਾ ਖਾਈਏ, ਬਸ ਠੀਕ ਆ।
ਨਾ, ਤੇ ਸੜਕ ਦੇ ਘਰ ਵਾ। ਦੇਖੋ ਲੇਵਾ ਬਾਲੂ ਆ ਖਿਲਾਰ ਵੈੜ ਦਾ ਥਣ ਵਿਖਾ, ਵੇਖੋ ਭਾਜੀ।
ਤੋਰ ਇੱਥੇ ਖੜੋ ਬੱਲੂ, ਬੋਲੋ।
ਭਾਜੀ ਇਹੋ ਜੀ ਜਰਸੀ ਵਛੀ ਆ, ਭਾਵੇਂ ਇਹਦਾ ਸੱਠ ਹਜ਼ਾਰ ਮੰਗ ਲਈਏ,
ਬਸ
ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਪੂਰੇ ਪੰਜਾਹ ਹਜ਼ਾਰ ਦੀ ਭਾਜੀ।
ਬੱਲੇ ਬੱਲੇ ਬੱਲੇ, ਅੱਜ
ਸੱਤ ਹੀ ਡਾਉਣਾ ਅੱਜ। ਅਜਾ ਤੂੰ ਕਹਿਣਾ ਵੀ ਦੇਣਾ, ਅੱਜ ਬੋਲੀ ਚੱਲਣੀ ਮੇਰੀ ਇਹਦੇ ਨਾਲ।
ਹਾਂ ਬਸ ਠੀਕ, ਜਾਣ ਦੇ ਫਿਰ, ਬਸ ਠੀਕ ਆ, ਠੀਕ ਆ।
ਹਾਂਜੀ, ਦਸ ਪੰਜਾਹ ਹੁਣ ਦਸ ਹੁਣ ਕਰ ਗੱਲ
ਜੋ ਯਾਰ ਸੰਦੀਪ ਵੀਰ ਕਹਿ ਦੂਗਾ ਅੱਜ ਬਾਬਾ ਅੱਠੀ ਦਸੀ ਦਿਨੀ ਵੀਡੀਓ ਲੱਗੇ ਬਣਾਉਣ, ਤੂੰ ਹੀ ਆਪਣਾ ਮਨ ਕਰਾ ਲਾ।
ਹਾਂ
ਕਰਦੇ ਭਾਜੀ, ਜੇ ਜੋ ਤੂੰ ਕਰੇ ਹਾਂ ਨਾ ਕਰਦੇ ਕਰਦੇ।
ਦੁੱਧ ਪੰਦਰਾਂ ਕਿਲੋ, ਭੂਤ ਛਟਾ ਕੋਈ ਨਹੀਂ।
ਪੰਜਾਹ ਦੀ ਗਿਆ, ਪੰਜ ਹੀ ਜਾਣ ਦੋ।
ਠੀਕ ਆ ਭਾਜੀ, ਚੱਲ ਕਰ ਕਹਿ ਤਾ ਕਰ ਗੱਲ।
ਆ ਬਈ ਠੀਕ ਆ, ਜਾਣ ਵੇਖੀ ਜਾਊਗੀ, ਬਾ ਕੋਈ ਨਹੀਂ, ਜਾਣ ਦੋ, ਜਾਣ ਦੋ।
ਚੱਲ ਯਾਰ ਵੇਖੀ ਜਾਊ, ਉਹ ਦੁਨੀਆ ਤੋਂ ਦੋ ਦੋ ਹਜ਼ਾਰ ਬਚਣਾ ਇਹ ਬਰਾਬਰ ਹੀ ਜਾਣ ਦੋ।
ਕੋਈ ਗੱਲ ਨਹੀਂ ਭਾਜੀ, ਆਪਾਂ ਮਾਂ ਸਤਿਕਾਰ
ਨਹੀਂ ਅੱਜ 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 ਅਸਲ ਸਵਾਦ ਆ ਗਿਆ ਵੀਡੀਓ ਦਾ, ਅੱਜ
ਹਾਂਜੀ
ਹੈ
ਠੀਕ ਹੈ ਨਾ, ਦੁੱਧ ਪੰਦਰਾਂ ਕਿਲੋ ਆ, ਭਾਵੇਂ ਘਟ ਜਾਣ ਭਾਵੇਂ ਵੱਧ ਜਾਣ,
ਅੱਜ ਵੀਡੀਓ ਸਵਾਦ ਆ ਗਿਆ। ਹਾਂ ਨਹੀਂ ਨਹੀਂ ਮੈਂ ਨਾ ਅੱਜ ਅੱਜ ਦੱਸਣਗੇ ਬਈ ਠੀਕ ਆ ਬਈ, ਬਸ ਲੈ ਗਿਆ, ਲੈ ਗਿਆ
ਜਿਹਨੇ ਸਾਈ ਪਾਤੀ ਉਹ ਲੈ ਗਿਆ।
ਭਾਜੀ। ਆਹ ਬਚਾ ਲੈ, ਤਾਜ਼ਾ ਬਚਾ ਵੇਖੋ ਇੱਧਰ ਵੇਖੋ ਆ।
ਤਾਜੇ ਬੱਚੇ ਨਾਲ ਬਿਲਕੁਲ।
ਵੱਛੀ ਮਗਰ ਜੇ, ਦੁੱਧ ਪੰਦਰਾਂ ਕਿਲੋ ਜੀ।
ਨਹੀਂ ਠੀਕ ਆ, ਆਦਾ ਬਜੀ ਅੱਜ ਕਮਾਲ ਹੀ ਕਰਤੀ, ਆਦਾ ਸਿਰਾ ਹੀ ਕਰਾਤਾ।
ਹਾਂਜੀ ਭਾਜੀ, ਅਕਸਰ ਜਿੰਨੀ ਮਰਜ਼ੀ ਦੇਖਵਾ ਨਾ ਤੇ ਮਾਲ ਭਾ ਨਾ ਲਿਆਈਦਾ।
ਹਾਂ ਭਾ ਭਾ ਨਾਲ
ਠੰਡੀਆਂ ਗਾਵਾਂ ਭਾਜੀ, ਵੱਡੀ ਗਾਂ ਵੇ।
ਵੇਖੋ ਜੀ, ਮੇਰੀ ਗੱਲ ਸੁਣੋ, ਭਾ ਨਾ ਆਊਗਾ ਭਿੰਦਾ ਜੀ ਤੇ ਤੁਹਾਡਾ ਮਾਲ ਵਿਕਣਾ ਨਾ, ਤੇ ਸਹੀ ਕੰਮ ਜੋ ਹਨਾ।
ਹਾਂਜੀ ਯਕੀਨ ਕਰਿਓ ਭਾਜੀ, ਸਵੇਰੇ ਘਰੋਂ ਨਿਕਲ ਜੀਏ ਨਾ ਤੇ ਨਿਕਲ ਜੀਏ, ਜੇ ਨੌ ਸਾਢੇ ਨੌ ਵਜੇ ਦਾ ਘਰ ਰਹਿ ਜਾਈਏ ਨਾ ਫਿਰ ਨਹੀਂ ਨਿਕਲਿਆ ਜਾਂਦਾ।
ਹੂੰ ਨਹੀਂ ਨਹੀਂ ਹੋ ਜਾਂਦਾ।
ਆ ਦੋਂਦੀ ਗੱਡੀ ਆ, ਕੋਈ ਪਾਉਣ ਡਿਆ ਡੇਢ ਲੱਖ ਤੇ ਕੋਈ ਪਾਉਣ ਡਿਆ ਦੋ ਲੱਖ। ਆ ਜੈਂਤੀਪੁਰ ਤੋਂ ਲਾਗੋਂ ਗਾਂਹ ਦੇ ਬੰਦਿਆਂ ਨੂੰ ਦਿੱਤੀ ਆ, ਉਹ ਵੀ ਵੀਡੀਓ ਵੇਖ ਕੇ ਆਏ ਸੀ ਪਹਿਲੀ, ਇੱਕ ਛੱਬੀ ਦੀ ਗੱਡੀ ਦਿੱਤੀ ਆ।
ਹਾਂਜੀ ਹਾਂਜੀ। ਬੱਲੇ ਬੱਲੇ।
ਹਾਂ, ਤੇ ਪਿਓਰ ਦੋਂਦੀ ਆ, ਪਿਓਰ ਦੋਂਦੀ ਤੇ ਪਰਸੋਂ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ ਵਾ।
ਨਹੀਂ ਠੀਕ ਆ, ਦੋ ਦੰਦ। ਮੈਂ ਤੁਹਾਨੂੰ ਕਹੀ ਰਿਹਾ ਜਿੱਥੇ ਬੱਲੂ ਹੋਣੇ ਹੋਣ
ਹਾਂਜੀ,
ਉਹ ਬੜੀ ਬੜੀ ਭਾਜੀ ਰੱਬ ਦੀ ਕਿਰਪਾ ਆ, ਰੋਜ਼ ਡੇਲੀ ਮਾਲ ਬੜਾ ਆਉਂਦਾ ਤੇ ਬਹੁਤ ਮਾਲ ਜਾਣ ਡਿਆ ਭਾਜੀ, ਬਹੁਤ ਕਿਰਪਾ ਜੀ।
ਤੇ ਪਸ਼ੂ ਨਹੀਂ ਮੁੱਕ ਸਕਦਾ। ਚਲੋ ਚਲੋ, ਐਂ ਹੀ ਆ, ਖਿੱਚੀ ਖਿੱਚੀ ਚਲੋ।
ਤੋਕੜਾਂ ਤੋਕੜਾਂ ਗੱਬਣਾ ਮਈਆਂ ਦੀ ਬੜੀ ਡਿਮਾਂਡ ਵਾ, ਸਾਰੀਆਂ ਲਿਆਈ ਦੀਆਂ ਵਾ।
ਮੈਂ ਮੈਂ ਤੋਕੜ ਗੱਭਣ ਇੱਕ ਮੈਂ ਮੇਰੇ ਗੁਆਂਢ ਸੀ ਨੀਲੀ ਦੀ, ਮੈਂ ਨਿਕਲੀ, ਮੈਂ ਪਿੰਦਰ ਨੂੰ ਫੋਨ ਮਾਰਾਂ, ਮੈਂ ਕਿੱਥੇ ਆਂਦਾ, ਮੈਂ ਘਰ ਆ, ਮੈਂ ਮਿੰਟੋ ਮਿੰਟ ਆ ਜਾ।
ਹੂੰ
ਜਦੋਂ ਭਿੰਦਾ ਘਰ ਮੈਂ ਸਾਈ ਦੇਤੀ ਉਹਨੂੰ। ਇਹਦੇ ਇਹਦੇ ਇਹਨੇ ਇਹਨੇ ਧਾਰਾਂ ਮਾਰੀਆਂ, ਲੱਦ ਕੇ ਆਪਾਂ ਲੈ ਦੀ ਘਰ ਉਸੇ ਵੇਲੇ।
ਬੱਲੇ ਬੱਲੇ। ਨਾ ਸਿਰਾ ਕਰਾ ਲਾ ਭਾਜੀ।
ਹਾਂ, ਤੇ ਭਾਜੀ ਜਿਹੜੀ ਮੈਂ ਇਹਨਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੁੱਧ ਕੱਢਦੀ, ਮੇਰੇ ਗੁਆਂਢੋਂ ਲਈ ਆ ਉਹ।
ਛਪੰਜਾ ਦੀ ਮਹੀਂ ਦਿੱਤੀ ਤੇ ਹਜੇ ਅੱਠ ਕਿਲੋ ਦੁੱਧ ਵਾ, ਤੇ ਕਈ ਬੰਦੇ ਕਹਿ ਦਿੰਦੇ ਸਾਡਾ ਰੇਟ ਜਾਇਜ਼ ਵਾ ਹਨਾ,
ਵਾਹ ਜੀ ਵਾਹ। ਛਾ ਗਈ ਛਾ ਗਈ ਆ ਆ
ਹਾਂ
ਭਾਅ ਹੀ ਜ਼ਿਆਦਾ ਵਾ।
ਛਾ ਕੇ ਬਸ ਹੁਣ। ਚਲੋ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਗੱਲ ਇਹ ਆ ਵੀ ਭਾਜੀ ਜੇ ਜਾਇਜ਼ ਪਾਵਾਂਗੇ ਤੇ ਵਿਕ ਜਣੀਆਂ, ਤੇ ਫੇਰ ਅਸੀਂ ਪਰਸੋਂ ਜੋ ਉਹਨੂੰ ਨਵੀਂ ਵੀਡੀਓ ਬਣਾਉਣ ਵਾਲੇ ਲਿਆਏ,
ਬਸ ਫਿਰ ਅਸੀਂ ਆਏ ਲੋ
ਆਹੋ
ਕਿਉਂਕਿ ਮਾਲ ਮਾਲ
ਸੋਮਵਾਰ ਤੱਕ, ਫਿਰ ਆਏ ਲੋ।
ਭਾਜੀ ਭਾਜੀ ਇੱਕ ਇੱਕ ਲੱਗੀ ਆ, ਜੇ ਮੈਂ ਇੰਨੀ ਇੰਨੀ ਕਮਾਈ ਕਰਾਂਗੇ ਨਾ
ਵਿਕਦਾ ਵਾ।
ਹਾਂ
ਤੇ ਭਿੰਦਰਾ ਕੰਮ ਚੱਲੂ, ਮੇਰਾ ਚੱਲੂ, ਤੁਹਾਡਾ ਵੀ ਚੱਲੂਗਾ, ਠੀਕ ਹੈ ਨਾ?
ਬਿਲਕੁਲ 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 ਬਿਲਕੁਲ।
ਫਿਰ ਸਾਰਾ ਕੰਮ ਚੱਲੂਗਾ। ਤੇ ਜਦੋਂ ਮੈਂ ਜ਼ਿਆਦਾ ਕੰਮ ਡਿਆ ਪਏ ਫਿਰ ਕੰਮ ਥੋੜਾ ਕੰਮ।
ਆ ਚੌਥਾ ਕਿਹੜਾ ਸਾਡੇ ਗੱਡੀ ਵਾਲੇ ਸਵੇਰ ਦਾ ਸਤੇ ਦਾ ਵਾ, ਉਹ ਭੱਜਾ ਫਿੰਡਿਆ ਦਾ ਉਹਦਾ।
ਲੈ ਵੇਖ ਲਓ, ਉਹ ਫਿਰ ਐਂ ਹੀ ਆ ਬਾਜੀ, ਫਿਰ ਐਂ ਹੀ ਆ।
ਹਾਂਜੀ, ਤੇ ਚਲੋ ਭਾਜੀ
ਜੇ ਮਾਲ ਵਿਕਦਾ ਐਂ ਤਾਂ ਹੀ ਹੈ ਕਿ ਨਹੀਂ?
ਮਾਲ ਵੀ ਭਾਜੀ ਵੇਖੋ ਭਾਵੇਂ ਜਿਹੜਾ ਮਰਜ਼ੀ ਆ ਨਾ, ਭਾਅ ਪੜਦਾ ਵਿਕਣਾ।
ਬੱਲੂ ਮੈਂ ਤਾਂ ਦੋ ਮਹੀਨੇ ਬਾਅਦ ਫੋਨ ਪਾ ਦਿੰਦਾ।
ਨਹੀਂ ਨਹੀਂ ਨਹੀਂ, ਜਹਾਜ਼ ਲਾਤਾ ਉਹਨੂੰ ਪਤਾ ਕਿਉਂ ਬੰਦ ਕਰਤਾ ਸੀ ਵੀ ਉਹ ਬੰਦਾ ਬੜਾ ਫੋਨ ਕਰਨ ਡਿਆ ਸੀ ਵੀ ਛੇਤੀ ਛੇਤੀ ਆ, ਉਹ ਝੋਟੀ ਬਹੁਤ ਚੰਗੀ ਲਈ ਆ।
ਚਲੋ ਠੀਕ ਆ, ਬੋਲੋ
ਹਾਂਜੀ ਹਾਂਜੀ,
ਤੇ ਇਹ ਆ ਵੀ ਭਾਜੀ ਇਹਦੇ ਕੰਮ ਚੱਲਦੇ ਰਹਿਣੇ ਆ, ਤੇ ਮਾਲਕ ਸੱਚੇ ਪਾਤਸ਼ਾਹ ਇਹਨਾਂ ਦੇ ਤੰਦਰੁਸਤੀ ਰੱਖੇ ਹਨਾ,
ਨੰਬਰ। ਬਿਲਕੁਲ।
ਬਸ ਬਸ ਬਸ।
ਬਾਜੀ ਬਸ
ਤੇ ਖੁਸ਼ ਰਹੋ ਯਾਰ। ਇੱਥੇ ਕੀ ਲੱਗਣਾ ਨਫਾ ਭਾਜੀ, ਕਿਸੇ ਚੋਂ ਘਟ ਗਿਆ ਤੇ ਕਿਸੇ ਚੋਂ ਵੱਧ ਗਿਆ, ਕਿਸੇ ਚੋਂ ਘੱਟ ਮਿਲ ਗਿਆ, ਕਿਸੇ ਚੋਂ ਵੱਧ ਮਿਲ ਗਿਆ, ਇਹਦੇ ਕੰਮ ਇਦਾਂ ਹੀ ਚੱਲਦਾ ਰਹਿਣਾ ਹਨਾ।
ਬਾਜੀ ਬਸ ਨਾ ਐਂ ਚੱਲ ਐਂ ਐਂ।
ਇਹ ਏਦਾਂ ਹੀ ਚੱਲਦੇ ਰਹਿਣੇ ਭਾਜੀ ਆ ਖਾਲੀ।
ਆਹ ਤੇ ਖੁਸ਼ ਰਹੋ, ਨਜ਼ਾਰੇ ਲਓ। ਤੇ ਮੈਂ ਆਪਣਾ ਪਿੰਡ ਹੈਗਾ ਜੋ ਧਵਾਨ, ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤੇ ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ ਤੇ ਕਿਲੇ ਦੇ ਤੇ ਧਿਆਨਪੁਰ ਦੇ।
ਹਾਂ, ਮਸ਼ਹੂਰ ਹੈ।
ਸਾਰਾ ਭਾਜੀ ਸੈਂਟਰ ਜੇ ਪਿੰਡ ਪੈਂਦਾ ਵਾ, ਸਾਰੇ ਸਾਈਡਾਂ ਸੁਡਾਂ ਲੱਗਦੀਆਂ, ਇਹਨੂੰ ਘੁਮਾਣੀ ਨਹੀਂ ਜਾਣਾ।
ਬਾਕੀ ਨੰਬਰ ਲਿਖਿਆ ਨਾ ਬਾਈ ਦਾ ਕਿਹੜਾ ਜੀ?
ਇਹ ਨੰਬਰ ਆਪਣਾ ਹੈਗਾ ਜੀ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ।
ਹਾਂ,
ਠੀਕ ਹੈ ਬਾਈ,
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।